ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਬਹੁਤ ਸਾਰੀਆਂ ਸੰਗਤਾਂ ਤਕਰੀਬਨ ਦਰਸ਼ਨ ਕਰਨ ਲਈ ਜਾਂਦੀਆਂ, ਪਰ ਕਈ ਵਾਰ ਸੰਗਤਾਂ ਦਾ ਧਿਆਨ ਇਸ ਪੱਥਰ ਰੂਪੀ ਤੇ ਤਿਕੋਣੀ ਚੀਜ਼ ਦੇ ਉੱਤੇ ਪੈਂਦਾ ਵਾ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਰਿਕਰਮਾ ਦੇ ਵਿੱਚ ਜਦੋਂ ਮੱਥਾ ਟੇਕਣ ਲਈ ਆਪਾਂ ਜਾਂਦੇ ਹਾਂ, ਤਾਂ ਉਸ ਸਥਾਨ ਦੇ ਉੱਤੇ ਖੱਬੇ ਪਾਸੇ ਪਰਿਕਰਮਾ ਦੇ ਵਿੱਚ ਇਹ ਪੱਥਰ ਰੂਪੀ ਤੇ ਉੱਤੇ ਇੱਕ ਤਾਂਬੇ ਦੀ ਪਲੇਟ ਵਾਂਗੂ ਤਿਕੋਣੀ ਚੀਜ਼ ਜਿਹੜੀ ਲੱਗੀ ਹੋਈ ਆ। ਭਾਈ ਲਹਿਣਾ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਦਰਬਾਰ ਸਾਹਿਬ ਇਹ ਭੇਟਾ ਕੀਤੀ ਸੀ। ਭਾਈ ਲਹਿਣਾ ਜੀ ਉਹ ਗੁਰਸਿੱਖ ਸਨ ਜੋ ਜੰਗਾਂ ਯੁੱਧਾਂ ਦੇ ਵਿੱਚ ਵਰਤੇ ਜਾਣ ਵਾਲੇ ਹਥਿਆਰ, ਜਿਵੇਂ ਕਿ ਇੱਕ ਭਾਈ ਲਹਿਣਾ ਜੀ ਨੇ ਬੰਦੂਕ ਤਿੰਨਾਂ ਗੋਲੀਆਂ ਵਾਲੀ ਜਿਹੜੀ ਲਗਾਤਾਰ ਫਾਇਰ ਕਰਦੀ ਸੀ, ਉਹ ਵੀ ਤਿਆਰ ਕੀਤੀ ਸੀ। ਫਿਰ ਭਾਈ ਲਹਿਣਾ ਜੀ ਜੰਗਾਂ ਯੁੱਧਾਂ ਦੇ ਵਿੱਚ ਜਿਹੜੇ ਕਿ ਵਰਤੇ ਜਾਣ ਵਾਲੇ ਜਿਵੇਂ ਤੋਪਾਂ, ਉਹਨਾਂ ਨੂੰ ਵੀ ਤਿਆਰ ਕਰਦੇ ਸੀ। ਭਾਈ ਲਹਿਣਾ ਜੀ ਨੇ ਇਸ ਕਾਢ ਤੋਂ ਬਹੁਤ ਖੁਸ਼ ਹੋ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਕਈ ਵਡਮੁੱਲੇ ਇਨਾਮ ਲਾ ਲਓ ਜਾਂ ਇਹੋ ਜਿਹੀਆਂ ਹੈ ਨਾ ਜਗੀਰਾਂ ਵੀ ਬਖਸ਼ੀਆਂ। ਅਤੇ ਭਾਈ ਲਹਿਣਾ ਜੀ ਨੇ ਇਹ ਇੱਕ ਪੱਥਰ ਦੇ ਉੱਤੇ ਤਾਂਬੇ ਦੀ ਤਿਕੋਣ ਵਾਲੀ ਜਿਹੜੀ ਇੱਕ ਘੜੀ ਤਿਆਰ ਕੀਤੀ ਸੀ, ਜਿਹੜੀ ਕਿ ਸੂਰਜ ਦੀ ਰੋਸ਼ਨੀ ਦੇ ਨਾਲ ਸਮਾਂ ਦੱਸਦੀ ਸੀ, ਕਿਉਂਕਿ ਉਸ ਸਮੇਂ ਨਾ ਤਾਂ ਕੋਈ ਸਿੱਲਾਂ ਵਾਲਾ ਕੋਈ ਨਾ ਚਾਬੀ ਵਾਲੀ ਜਿਹੜੀ ਜੋ ਸਮਾਂ ਦੱਸਣ ਵਾਲੀ ਵਸਤੂ ਬਣੀ ਸੀ। ਸੋ ਭਾਈ ਲਹਿਣਾ ਜੀ ਦੀ ਇਸ ਕਾਢ ਤੋਂ ਮਹਾਰਾਜਾ ਰਣਜੀਤ ਸਿੰਘ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਦਰਬਾਰ ਸਾਹਿਬ ਜਦੋਂ ਭੇਟਾ ਕੀਤੀ ਤਾਂ ਉਹਨਾਂ ਨੇ ਦਰਸ਼ਨੀ ਡਿਉਢੀ ਦੇ ਵਿੱਚ ਹੀ, ਜਦੋਂ ਸੰਗਤਾਂ ਦਰਸ਼ਨ ਕਰਨ ਲਈ ਜਾਂਦੀਆਂ ਤਾਂ ਬਹੁਤ ਸਾਰੀਆਂ ਸੰਗਤਾਂ ਦਾ ਇਸ 'ਤੇ ਧਿਆਨ ਪੈਂਦਾ ਵੀ ਹੈ ਜਾਂ ਨਹੀਂ ਪੈਂਦਾ, ਇਹ ਦਰਸ਼ਨੀ ਡਿਉਢੀ ਦੇ ਵਿੱਚ ਅੰਦਰ ਦਾਖਲ ਹੁੰਦਿਆਂ ਹੀ ਖੱਬੇ ਪਾਸੇ ਉਸ ਸਥਾਨ ਦੇ ਉੱਤੇ ਹੀ ਮਹਾਰਾਜਾ ਰਣਜੀਤ ਸਿੰਘ ਨੇ ਲਾਈ ਸੀ ਅਤੇ ਅੱਜ ਵੀ ਉਸੇ ਸਥਾਨ ਦੇ ਉੱਤੇ ਹੀ ਸਥਿਤ ਹੈ। ਭਾਵੇਂ ਇਸ ਦੇ ਉੱਤੇ ਜਿਹੜਾ ਇੱਕ ਸ਼ੈੱਡ ਪੈ ਗਿਆ ਹੁਣ, ਜਿਵੇਂ ਮੰਨ ਲਓ ਵੀ ਦਰਸ਼ਨਾਂ ਲਈ ਆਪਾਂ ਜਦੋਂ ਜਾਂਦੇ ਹਾਂ ਤਾਂ ਮੀਂਹ ਕਣੀ ਜਾਂ ਧੁੱਪ ਦੇ ਇਸ ਸ਼ੈੱਡ ਦੇ ਉੱਤੇ ਨਹੀਂ ਪੈਂਦੀ, ਪਰ ਜਿਹੜੀ ਇਹ ਘੜੀ ਰੂਪੀ ਦੇ ਵਿੱਚ ਪੱਥਰ ਦੇ ਉੱਤੇ ਲਗਾਈ ਗਈ ਸੀ ਭਾਈ ਲਹਿਣਾ ਜੀ ਵੱਲੋਂ, ਇਹ ਉਸੇ ਹੀ ਜਗ੍ਹਾ 'ਤੇ ਉਸੇ ਹੀ ਸਥਾਨ 'ਤੇ ਸਥਿਤ ਹੈ। ਇਸ ਦਾ ਨਾ ਤਾਂ ਕੋਈ ਵੀ ਮੰਨ ਲਓ ਜਿਵੇਂ ਕਹਿ ਦਈਏ ਆਪਾਂ ਜਗ੍ਹਾ ਬਦਲੀ ਗਈ ਆ। ਅਤੇ ਜਦੋਂ ਵੀ ਹੁਣ ਸੰਗਤਾਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਤੁਸੀਂ ਜਾਓਗੇ ਤਾਂ ਇਸ ਸੂਰਜ ਦੇ ਰੋਸ਼ਨੀ ਦੇ ਨਾਲ ਸਮਾਂ ਦੱਸਣ ਵਾਲੀ ਘੜੀ ਦੇ ਦਰਸ਼ਨ ਮੇਲੇ ਵੀ ਜ਼ਰੂਰ ਕਰਿਓ। ਇਸ ਦੇ ਉੱਪਰ ਜਦੋਂ ਰੋਸ਼ਨੀ ਪੈਂਦੀ ਹੈ, ਜਿੱਧਰ ਨੂੰ ਇਸ ਦਾ ਪਰਛਾਵਾਂ ਮੁੜਦਾ ਤਾਂ ਉਸ ਦੇ ਹਿਸਾਬ ਨਾਲ ਅੰਦਾਜ਼ਾ ਲਾਇਆ ਜਾਂਦਾ ਸੀ ਕਿ ਇੰਨਾ ਸਮਾਂ ਹੋ ਗਿਆ। ਇਹ ਘੜੀ ਸੂਰਜ ਚੰਦ ਦੇ ਵਧਣ ਘਟਣ ਦਾ ਸਮਾਂ ਵੀ ਦੱਸਦੀ ਸੀ। ਅਤੇ ਇਸ ਘੜੀ ਦੇ ਉੱਪਰ ਜਿਵੇਂ ਪੱਥਰ ਦੇ ਉੱਤੇ ਲੀਕਿਆ ਗਿਆ, ਕੁਛ ਅੱਖਰ ਰੂਪੀ ਵੀ ਲਿਖੇ ਗਏ ਆ, ਜਿਹੜਾ ਕਿ ਸਮਾਂ ਅਤੇ ਚੰਦ ਦੇ ਵਧਣ ਘਟਣ ਦਾ ਉਹ ਵੀ ਸਮਾਂ ਵੀ ਦੱਸਦੀ ਸੀ। ਸੋ ਦਰਬਾਰ ਸਾਹਿਬ ਦੇ ਵਿੱਚ ਇਹ ਇੱਕ ਬਹੁਤ ਹੀ ਵਧੀਆ ਚੀਜ਼ ਦੇ ਦਰਸ਼ਨ ਕਰਨ ਲਈ ਤੁਹਾਨੂੰ ਵੇਖਣ ਨੂੰ ਵੀ ਮਿਲੂਗੀ ਦਰਬਾਰ ਸਾਹਿਬ ਦੇ ਖੱਬੇ ਪਾਸੇ ਜਾਂਦਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।